ਉਹ ਆਂਹਦੇ ਸੀ ਮੁਹੰਮਦ ਸਾਹਿਬ ਦੀ ਸਿਫਤ ਲਿਖੋ ਗੁਰਬਾਣੀ ਦੇ ਵਿੱਚ, ਮਹਾਰਾਜ ਨੇ ਨਹੀਂ ਲਿਖਣੀ। ਗਾੜੀ ਦੇ ਚਲੋ ਕਾਰਨ ਬਣ ਗਏ, ਕਈ ਬਣ ਗਏ। ਗੱਲ ਤੇ ਇੱਥੇ ਮੁੱਦਾ ਤੇ ਇੱਥੋਂ ਚੱਲਿਆ ਸੀ ਨਾ।
ਹਾਂਜੀ, ਹਾਂਜੀ, ਹਾਂਜੀ।
ਤੇ ਗੁਰੂ ਸਾਹਿਬ ਨੇ ਕਿਉਂ ਨਹੀਂ ਵਿੱਚ ਲਿਖੀ? ਇਹ ਮਨੁੱਖਤਾ ਦੇ ਭਲੇ ਵਾਸਤੇ ਗੁਰਬਾਣੀ ਰਚਨਾ ਕਰਨੀ ਆ, ਇਹਦੇ ਚ ਕਿਸੇ ਦੀ ਸਿਫਤ ਦਾ ਰਲਾ ਨਹੀਂ ਵਿੱਚ ਪੈਣਾ। ਨਿਰੋਲ ਗੁਰਬਾਣੀ, ਤਾਂ ਹੀ ਗੁਰੂ ਨੇ ਕਹਿਣਾ, ਆਓ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਤੇ ਜੇ ਇਹਦੇ ਵਿੱਚ ਮੁਹੰਮਦ ਸਾਹਿਬ ਦੀ ਗੱਲ ਹੁੰਦੀ, ਫਿਰ ਇਹ ਗੱਲ ਨਹੀਂ ਆਪਾਂ
ਬਾਣੀ।
ਨਹੀਂ ਕਹਿ ਸਕਦੇ। ਠੀਕ ਹੈ ਜੀ।
ਆਓ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਫਿਰ ਨਹੀਂ ਆਪਾਂ ਇਹ ਗੱਲ ਕਹਿ ਸਕਦੇ। ਜੇ ਗੁਰੂ ਸਾਹਿਬ ਨੇ ਨਹੀਂ ਵਿੱਚ ਲਿਖੀ ਮੁਹੰਮਦ ਸਾਹਿਬ ਦੀ ਸਿਫਤ, ਤਾਂ ਹੀ ਅੱਜ ਆਪਾਂ ਕਹਿੰਦੇ, ਆਓ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਬਾਣੀ ਤਾਂ ਗਾਓ ਗੁਰੂ ਕੇ, ਤੇਰੀ ਬਾਣੀਆਂ ਸਿਰ
ਸੱਚੀ ਬਾਣੀ। ਬਾਣੀ।
ਸਹੀ।
ਸਤਿਗੁਰੂ ਬਾਝੋਂ ਹੋਰ ਕੱਚੀ ਹੈ। ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਆਖ। ਗੁਰੂ ਜੀ ਨੇ ਇਹ ਗੱਲਾਂ ਤਾਂ ਹੀ ਕਹੀਆਂ ਸੀ, ਜੇ ਗੁਰੂ ਅਰਜਨ ਦੇਵ ਪਾਤਸ਼ਾਹ ਕਿਤੇ ਉਹਦੇ ਜਹਾਂਗੀਰ ਦੇ ਆਖੇ ਲੱਗ ਕੇ ਲਿਖ ਦਿੰਦੇ ਤੇ ਫਿਰ ਆਪਾਂ ਇਹ ਗੱਲ ਨਹੀਂ ਕਹਿ ਸਕਣੀ। ਪਰ ਗੁਰੂ ਸਾਹਿਬ ਨੇ ਆਖਿਆ, ਨਹੀਂ, ਇਹਦੇ ਵਿੱਚ ਕਿਸੇ ਦੀ ਸਿਫਤ ਸਲਾਹ ਨਹੀਂ ਲਿਖਣੀ। ਇਹ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਵਾਹੋ ਵਾਹੋ ਬਾਣੀ ਤਿਸ ਜੇ ਵੱਡੇ ਅਵਰ ਇਹ ਇੱਕ ਮੁਹੰਮਦ ਸਾਹਿਬ ਦੀ ਸਿਫਤ ਆ, ਇਹ ਵਾਹਿਗੁਰੂ ਦੀ ਸਿਫਤ ਆ, ਇਹਦੇ ਵਿੱਚ ਕਿਸੇ ਬੰਦੇ ਦੀ ਨਹੀਂ ਲਿਖਣੀ।
ਮਿਟਾਈ। ਨਿਰੰਕਾਰ ਹੈ। ਨਾ ਕੋਏ।
ਤੇ ਉਹ ਜਹਾਂਗੀਰ ਨੇ ਗੁੱਸੇ ਹੋ ਕੇ ਤੇ ਆਖਤਾ, ਚੰਦੂ ਨੂੰ ਆਖਤਾ ਵੀ ਜਾਓ ਇਹਨੂੰ ਲੈ ਜਾਓ। ਆਪ ਚਲਿਆ ਗਿਆ ਜੰਮੂ ਕਸ਼ਮੀਰ ਨੂੰ, ਠੰਡੇ ਇਲਾਕੇ ਨੂੰ, ਤੇ ਹਵਾਲੇ ਕਰ ਗਏ ਚੰਦੂ ਦੇ। ਚੰਦੂ ਨੇ ਫਿਰ ਆਪਦੀਆਂ ਵੀ ਰਿੜਕਾਂ ਕੱਢੀਆਂ, ਕਿਰੜਾਂ ਕੱਢੀਆਂ ਤੇ ਮਹਾਰਾਜ ਨੂੰ ਤੱਤੀ ਤਵੀ ਤੇ ਬਹਾਇਆ।
ਬਿਲਕੁਲ ਜੀ।
ਮਹਾਰਾਜ ਨੇ ਆਖਿਆ, ਤੱਤੀ ਤਵੀ ਤੇ ਬਹਿ ਜਾਂਗੇ, ਤੱਤੀ ਇਹ ਸੀਸ ਪਾਵਾਂਗੇ, ਪਰ ਗੁਰਬਾਣੀ ਚ ਰਲਾ ਨਹੀਂ ਪੈਣ ਦੇਣਾ।
ਠੀਕ ਹੈ।
ਕਾਹਦੇ ਵਾਸਤੇ? ਸਾਡੇ ਭਲੇ, ਆਪਦੇ ਵਾਸਤੇ ਨਹੀਂ, ਸਾਡੇ ਭਲੇ ਵਾਸਤੇ। ਵੀ ਆਉਣ ਵਾਲੀਆਂ ਸੰਗਤਾਂ ਇਹ ਗੁਰਬਾਣੀ ਪੜ੍ਹਨਗੀਆਂ ਤੇ ਇਹਨਾਂ ਦਾ ਭਲਾ ਹੋਵੇਗਾ, ਇਹਨਾਂ ਦਾ ਜਨਮ ਮਰਨ ਕੱਟਿਆ ਜਾਏਗਾ, ਇਹਨਾਂ ਦੀ ਮੁਕਤੀ ਹੋਵੇਗੀ ਨਾ। ਤੇ ਫਿਰ ਹੁਣ ਆਪਾਂ ਫਿਰ ਪੜ੍ਹਾਂਗੇ ਕਦੋਂ? ਪੜ੍ਹਿਆ ਕਰੋ, ਜਦੋਂ ਵੀ ਸਿੰਘ ਇਕੱਠੇ ਹੋਣ, ਸਿਫਤ ਕਰਿਆ ਕਰੋ, ਗੁਰੂ ਦੀ ਬਾਣੀ ਪੜ੍ਹਿਆ ਕਰੋ, ਨਾਮ ਜਪਿਆ ਕਰੋ। ਗੱਲਾਂ ਬਾਤਾਂ ਪਦਾਰਥ ਤੇ ਆਪਾਂ ਥਾਂ ਥਾਂ ਤੇ ਖਾਂਦੇ ਫਿਰਦੇ ਆਂ, ਇਹ ਤੇ ਖਾਈ ਜਾਣੇ ਆ। ਆਉਣ ਦਾ ਇੱਥੇ ਵੀ ਆਪਣਾ ਤਾਂ ਹੀ ਲਾਭ ਆ ਜੇ ਆਪਾਂ ਗੁਰਬਾਣੀ ਪੜ੍ਹੀਏ, ਨਾਮ ਜਪੀਏ, ਇਕੱਠੇ ਹੋਏ ਆ, ਜਿੰਨਾ ਚਿਰ ਹੋਈਏ ਕੋਈ ਨਾ ਕੋਈ ਆਪਾਂ ਕਰੀਏ। ਆਇਆ ਆਪਣਾ ਸਫਲਾ ਹੋਵੇ। ਤੇ ਜੇ ਆਏ ਤੇ ਆਣ ਕੇ ਇਹਨਾਂ ਛਕਾਤਾ ਜਲ ਪਾਣੀ ਦਾ, ਆਪਾਂ ਉੱਠ ਕੇ ਤੁਰ ਗਏ, ਕਾਹਦਾ ਆਏ ਤੇ ਕਾਹਦਾ ਨਾ ਆਏ।
ਨਾ ਆਏ।
ਆਉਣ ਦਾ ਤੇ ਲਾਭ ਇਹਨਾਂ ਜਲ ਪਾਣੀ ਪਿਆਰਿਆਂ ਨੇ ਛਕਾਇਆ ਤੇ ਆਪਣਾ ਫਰਜ਼ ਆਪਾਂ ਗੁਰੂ ਦੀ ਸਿਫਤ ਸਲਾਹ, ਗੁਣ ਗਾਈਏ, ਉਹਦਾ ਸਿਫਤ ਸਲਾਹ ਕਰੀਏ, ਉਹਦੀਆਂ ਵਡਿਆਈ ਕਰੀਏ, ਉਹਦੀ ਕੀਰਤੀ ਕਰੀਏ। ਇਹ ਆਪਣਾ ਫਰਜ਼ ਹੈ।
ਠੀਕ ਹੈ।
ਬਾਕੀ ਗੱਲਾਂ ਬਾਤਾਂ ਤੇ ਸਾਰੇ ਸੰਸਾਰ ਤੇ।